ਅਜੇ ਤੱਕ ਇੱਕ ਸਵਾਲ ਖੜਦਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਸੌਦਾ ਸਾਧ ਦੇ ਵਿੱਚ ਕੀ ਸੰਬੰਧ ਹੈ, ਕਿਸ ਤਰ੍ਹਾਂ ਇਹ ਦੋਵੇਂ ਇੰਟਰਰਿਲੇਟਡ ਨੇ। ਹਾਲਾਂਕਿ ਕਿਆਸਰਾਈਆਂ ਬਹੁਤ ਲੱਗੀਆਂ, ਪਰ ਲੰਘੇ ਕੱਲ੍ਹ ਇੱਕ ਵੱਡਾ ਖੁਲਾਸਾ ਹੋਇਆ, ਇੱਕ ਨਹੀਂ ਬੇਹੱਦ ਖੁਲਾਸੇ ਹੋਏ ਨੇ ਔਰ ਉਹਨਾਂ ਖੁਲਾਸਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਖਾਸੇ ਘਿਰਦੇ ਨਜ਼ਰ ਆਏ ਨੇ। ਪੱਤਰਕਾਰ ਰਿਤੇਸ਼ ਲੱਖੀ ਜਿਹੜੇ ਨੇ ਉਹ ਇੱਕ ਇੰਟਰਵਿਊ ਕਰਦੇ ਨੇ ਪ੍ਰਦੀਪ ਕਲੇਰ ਦੇ ਨਾਲ ਔਰ ਉਸ ਇੰਟਰਵਿਊ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਬਾਰੇ 'ਚ ਕਈ ਅਹਿਮ ਖੁਲਾਸੇ ਕੀਤੇ ਗਏ ਨੇ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਸੌਦਾ ਸਾਧ ਦੀ ਮਦਦ ਕੀਤੀ ਔਰ ਕਿਸ ਤਰ੍ਹਾਂ ਸੌਦਾ ਸਾਧ ਨੇ ਸੁਖਬੀਰ ਸਿੰਘ ਬਾਦਲ ਦੀ ਮਦਦ ਲਈ। ਕਿਉਂਕਿ ਦੋ ਹਜ਼ਾਰ ਸੱਤ ਦੇ ਵਿੱਚ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚ ਕੇ ਜੋ ਕਥਿਤ ਅੰਮ੍ਰਿਤ ਛਕਾ ਰਿਹਾ ਸੀ ਸੌਦਾ ਸਾਧ, ਉਸ ਇਨਸੀਡੈਂਟ ਤੋਂ ਬਾਅਦ ਇਹ ਤਾਂ ਜ਼ਾਹਿਰ ਕਰ ਦਿੱਤਾ ਗਿਆ ਸੀ, ਇਹ ਹੁਕਮ ਜਾਰੀ ਕਰ ਦਿੱਤਾ ਗਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿ ਸੌਦਾ ਸਾਧ ਦੇ ਨਾਲ ਕੋਈ ਵੀ ਤਾਲੁਕ ਸਿੰਘ ਨਹੀਂ ਰੱਖੇਗਾ। ਔਰ ਉਸੇ ਦੇ ਚੱਲਦੇ ਹੋਏ ਸੌਦਾ ਸਾਧ ਦੀ ਮੂਵੀ ਜਿਹਦਾ ਨਾਮ ਐਮ ਐਸ ਜੀ ਸੀ, ਉਹ ਪੰਜਾਬ ਦੇ ਵਿੱਚ ਨਹੀਂ ਟੈਲੀਕਾਸਟ ਕੀਤੀ ਗਈ, ਉਸ ਨੂੰ ਨਹੀਂ ਚੱਲਣ ਦਿੱਤਾ ਗਿਆ। ਜਿਸ ਤੋਂ ਬਾਅਦ ਪ੍ਰਦੀਪ ਕਲੇਰ ਦਾ ਦਾਅਵਾ ਆ ਕਿ ਸੌਦਾ ਸਾਧ ਨੇ ਸੁਖਬੀਰ ਸਿੰਘ ਬਾਦਲ ਦੀ ਮਦਦ ਲਈ ਸੀ। ਸੌਦਾ ਸਾਧ ਨੇ ਸੁਖਬੀਰ ਸਿੰਘ ਬਾਦਲ ਦੇ ਕੋਲ ਪ੍ਰਦੀਪ ਕਲੇਰ ਅਤੇ ਇੱਕ ਹੋਰ ਵਿਅਕਤੀ ਜੋ ਕਿ ਡੇਰੇ ਦੇ ਪ੍ਰਬੰਧਕਾਂ ਦੇ ਵਿੱਚ ਮੌਜੂਦ ਸੀ, ਪ੍ਰਬੰਧਕ ਪ੍ਰਣਾਲੀ ਦੇ ਵਿੱਚ ਮੌਜੂਦ ਸੀ, ਉਹਨਾਂ ਦੋ ਵਿਅਕਤੀਆਂ ਨੂੰ ਸੁਖਬੀਰ ਸਿੰਘ ਬਾਦਲ ਨੂੰ ਮਿਲਣ ਵਾਸਤੇ ਭੇਜਿਆ ਸੀ, ਜਿੱਥੇ ਜਾ ਕੇ ਸੁਖਬੀਰ ਸਿੰਘ ਬਾਦਲ ਦੇ ਨਾਲ ਕਥਿਤ ਤੌਰ ਦੇ ਉੱਤੇ ਸੈਟਿੰਗ ਹੋਈ ਸੀ। ਨਾ ਸਿਰਫ ਇੰਨਾ, ਸਗੋਂ ਪ੍ਰਦੀਪ ਕਲੇਰ ਇਸ ਗੱਲ ਦਾ ਦਾਅਵਾ ਕਰਦਾ ਹੈ ਕਿ ਸੁਖਬੀਰ ਸਿੰਘ ਬਾਦਲ ਇੱਕ ਠੋਕ ਕੇ ਕਹਿੰਦਾ ਸੀ ਕਿ ਜੇ ਤੁਹਾਡਾ ਬਾਬਾ ਹਰਿਆਣੇ ਦੇ ਵਿੱਚ ਬਾਬਾ ਹੈ ਤੇ ਮੈਂ ਪੰਜਾਬ ਦਾ ਬਾਬਾ। ਇਹੋ ਜਿਹੀ ਸ਼ਬਦਾਵਲੀ ਸੁਖਬੀਰ ਸਿੰਘ ਬਾਦਲ ਨੇ ਕਥਿਤ ਤੌਰ ਤੇ ਉਸ ਵੇਲੇ ਵਰਤੀ ਸੀ। ਹੋਰ ਵੀ ਬੜੇ ਅਹਿਮ ਖੁਲਾਸੇ ਹੋਏ ਕਿ ਕਿਸ ਤਰ੍ਹਾਂ ਸੁਖਬੀਰ ਬਾਦਲ ਲੁਕ ਛੁਪ ਕੇ ਸੌਦਾ ਸਾਧ ਨੂੰ ਮਿਲਣ ਜਾਂਦਾ ਰਿਹਾ ਜਾਂ ਫਿਰ ਕਿਸ ਤਰ੍ਹਾਂ ਕਥਿਤ ਤੌਰ ਤੇ ਇਲਜ਼ਾਮ ਜਿਹੜੇ ਲਾਏ ਗਏ ਨੇ ਸੁਖਬੀਰ ਬਾਦਲ ਦੇ ਉੱਤੇ ਕਿ ਚੋਣਾਂ ਦੇ ਵਿੱਚ ਮਦਦ ਲਈ ਗਈ, ਕਿਸ ਤਰ੍ਹਾਂ ਸੌਦਾ ਸਾਧ ਦੇ ਵਿੱਚ ਇਨਵੋਲਵਡ ਸੀ, ਉਹ ਹਰ ਕਿਸੇ ਨੇ ਸੁਣ ਲਿਆ। ਪਰ ਉਸ ਤੋਂ ਬਾਅਦ arshdeepkaler ਜਿਹੜੇ ਨੇ ਉਹ ਸਾਹਮਣੇ ਆਏ ਨੇ। arshdeepkaler ਜਿਹੜੇ ਸ਼੍ਰੋਮਣੀ akalidal ਦੇ ਸੀਨੀਅਰ ਸਪੋਕਸਪਰਸਨ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਮੁਤਾਲਕ ਇਸ ਵੀਡੀਓ ਦੇ ਮੁਤਾਲਕ ਉਹਨਾਂ ਨੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਨੇ ਕਿਹਾ ਕਿ ਉਸ ਵੇਲੇ ਜਦੋਂ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਜਿਹੜਾ ਸ਼੍ਰੋਮਣੀ akalidal ਦਾ ਜਿਹੜਾ ਮਾਮਲਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਮੌਜੂਦ ਹੈ, ਉਹ ਚੱਲਦਾ ਪਿਆ, ਉਸ ਵੇਲੇ ਇਹ ਸਾਰਾ ਕੁਝ ਕੀਤਾ ਗਿਆ। ਹੁਣ ਇੱਥੇ ਸਵਾਲ ਚੁੱਕਣਾ ਬਣਦਾ ਹੈ ਕਿ ਜੇ ਸੁਖਬੀਰ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਹੋ ਗਏ ਹੈ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੇ ਤੱਥ ਨੇ ਉਹਨਾਂ ਨੂੰ ਨਾਕਾਰ ਦਿੱਤਾ ਜਾਵੇ ਜਾਂ ਜਿਹੜੇ ਸੋ ਕਾਲਡ ਤੱਥ ਨੇ, ਜਿਹੜੇ ਤੱਥ ਹੋ ਸਕਦੇ ਨੇ, ਉਹਨਾਂ ਵੱਲ ਧਿਆਨ ਹੀ ਨਾ ਦਿੱਤਾ ਜਾਵੇ। ਮੰਨਿਆ ਕਿ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਹੋ ਆਏ ਨੇ, ਉੱਥੇ ਜਾ ਕੇ ਕਥਿਤ ਮੁਆਫੀਨਾਮਾ, ਦੁਬਾਰਾ ਕਵਾਂਗੇ ਕਥਿਤ ਮੁਆਫੀਨਾਮਾ ਜਿਹੜਾ ਉਹ ਪੇਸ਼ ਕਰ ਦਿੱਤਾ, ਕਿਉਂਕਿ ਅਜੇ ਤੱਕ ਪਤਾ ਨਹੀਂ ਲੱਗਿਆ ਕਿ ਉਸ ਦੇ ਵਿੱਚ ਮੁਆਫੀ ਹੈ ਜਾਂ ਫਿਰ ਕੁਝ ਹੋਰ ਹੈ।
ਕਿਉਂਕਿ ਸੌਦਾ ਸਾਧ ਵੇਲੇ ਵੀ ਇਲਜ਼ਾਮ ਤਾਂ ਇਹ ਲੱਗੇ ਨੇ ਕਿ ਜਦੋਂ ਕਥਿਤ ਮੁਆਫੀਨਾਮਾ ਲਿਖਿਆ ਗਿਆ ਸੀ ਉਸ ਦੇ ਵਿੱਚ ਖਿਮਾ ਦਾ ਜਾਚਕ ਵਰਡ ਐਡ ਕਰ ਦਿੱਤਾ ਗਿਆ ਸੀ, ਹਾਲਾਂਕਿ ਸੌਦਾ ਸਾਧ ਨੇ ਉਹ ਵਰਡ ਲਿਖਿਆ ਨਹੀਂ ਸੀ। ਹੁਣ ਕੀ ਇਸ ਕਥਿਤ ਮੁਆਫੀਨਾਮੇ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਕੋਈ ਹੇਰਫੇਰ ਹੋਵੇਗਾ, ਇਹ ਅਜੇ ਕਿਹਾ ਨਹੀਂ ਜਾ ਸਕਦਾ। ਪਰ ਦੂਜੇ ਪਾਸੇ ਅਰਸ਼ਦੀਪ ਕਲੇਰ ਕਹਿੰਦੇ ਨੇ ਕਿ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦ ਇੰਨੇ ਇੰਨੇ ਇਲਜ਼ਾਮ ਲੱਗਦੇ ਰਹੇ, ਦੋ ਹਜ਼ਾਰ ਸੱਤ ਤੋਂ ਬਾਅਦ ਸੌਦਾ ਸਾਧ ਦੇ ਸੰਬੰਧੀ ਕਿੰਨੇ ਹੀ ਇਲਜ਼ਾਮ ਲੱਗੇ, ਦੋ ਹਜ਼ਾਰ ਪੰਦਰਾਂ ਬੇਅਦਬੀ ਕਾਂਡ ਵਾਪਰ ਗਿਆ, ਉਸ ਤੋਂ ਬਾਅਦ ਤੱਕ ਇਲਜ਼ਾਮ ਹੁਣ ਤੱਕ ਲੱਗਦੇ ਆਏ ਨੇ। ਇਹਨਾਂ ਸਾਰਿਆਂ ਦੇ ਮੱਦੇਨਜ਼ਰ ਜੇ ਕੋਈ ਤੱਥ ਪੇਸ਼ ਕਰਦਾ ਪਿਆ ਤਾਂ ਕੀ ਉਸ ਤੱਥ ਵੱਲ ਧਿਆਨ ਵੀ ਨਹੀਂ ਦੇਣਾ ਚਾਹੀਦਾ? ਅਰਸ਼ਦੀਪ ਕਲੇਰ ਇਹ ਕਹਿਣਾ ਚਾਹੁੰਦੇ ਨੇ। ਜੇ ਇਹ ਸਾਰੇ ਤੱਥ ਆ ਰਹੇ ਨੇ, ਜੇ ਸੁਖਬੀਰ ਬਾਦਲ ਇਸ ਮਾਮਲੇ ਦੇ ਵਿੱਚ ਫਸਦੇ ਪਏ ਨੇ, ਜੇ ਸਹੀ ਹੋਣਗੇ ਤਾਂ ਮਾਮਲਾ ਨਿਬੜ ਜਾਵੇਗਾ, ਜੇ ਸਹੀ ਹੋਣਗੇ ਤਾਂ ਪੰਥ ਬੇਸ਼ੱਕ ਮਾਫ ਕਰ ਦੇਵੇਗਾ। ਪਰ ਜੇ ਕੋਈ ਤੱਥ ਪੇਸ਼ ਕਰ ਰਿਹਾ, ਭਾਵੇਂ ਉਹ ਪ੍ਰਦੀਪ ਕਲੇਰ ਹੀ ਕਿਉਂ ਨਾ ਹੋਵੇ, ਭਾਵੇਂ ਉਹ ਵਿਅਕਤੀ ਕਥਿਤ ਤੌਰ ਤੇ ਉਸ ਵੇਲੇ ਇਸ ਸਾਜ਼ਿਸ਼ ਦਾ ਹਿੱਸਾ ਰਿਹਾ ਹੋਵੇ, ਪਰ ਜੇ ਹੁਣ ਉਹ ਡਿਊਰਿੰਗ ਇਨਵੈਸਟੀਗੇਸ਼ਨ ਜਾਂ ਡਿਊਰਿੰਗ ਜਿਹੜਾ ਕੇਸ ਚੱਲਦਾ ਪਿਆ ਉਸ ਦਰਮਿਆਨ ਇਹ ਵਿਅਕਤੀ ਪ੍ਰਦੀਪ ਕਲੇਰ ਜੇ ਕੋਈ ਤੱਥ ਸਾਂਝੇ ਕਰਨਾ ਚਾਹੁੰਦਾ ਵੀ ਹੋਵੇ ਤਾਂ ਕੀ ਉਹਨਾਂ ਤੱਥਾਂ ਨੂੰ ਸੁਣਿਆ ਨਹੀਂ ਜਾਵੇਗਾ? ਕੀ ਉਹਨਾਂ ਤੱਥਾਂ ਦੇ ਉੱਤੇ ਵਿਚਾਰ ਹੋਣਾ ਨਹੀਂ ਚਾਹੀਦਾ? ਅਰਸ਼ਦੀਪ ਕਲੇਰ ਇਹ ਕਹਿਣਾ ਚਾਹ ਰਹੇ ਨੇ। ਖੈਰ, ਇਸ ਸੰਬੰਧੀ ਬੜੇ ਬੜੇ ਖੁਲਾਸੇ ਹੋਏ ਨੇ। ਲੰਘੇ ਕੱਲ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਖਾਸੇ ਘਿਰਦੇ ਨਜ਼ਰ ਆਏ ਨੇ, ਖਾਸ ਕਰਕੇ ਉਸ ਵੇਲੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਇਹ ਜਿਹੜੀ ਚਿੱਠੀ ਹੈ ਸੁਖਬੀਰ ਬਾਦਲ ਦੀ ਉਹ ਅਜੇ ਤੱਕ ਅਜੇ ਪਈ ਹੋਈ ਹੈ। ਜੋ ਹੋਏਗਾ ਉਹ ਆਉਂਦਾ ਸਮਾਂ ਦੱਸ ਦੇਵੇਗਾ। ਪਰ ਅਰਸ਼ਦੀਪ ਕਲੇਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਕੇਂਦਰ ਤੇ ਸੂਬਾ ਸਰਕਾਰ ਦੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਹੋਰ ਵੱਡੀ ਸਾਜ਼ਿਸ਼, ਔਰ ਸਾਜ਼ਿਸ਼ ਦਾ ਸੂਤਰਧਾਰ ਕੌਣ? ਸੂਤਰਧਾਰ ਹੈ ਇਹ ਜਿਹੜਾ ਸ਼ਖਸ ਹੈ ਪ੍ਰਦੀਪ ਕਲੇਰ। ਉਹ ਪ੍ਰਦੀਪ ਕਲੇਰ ਜਿਹੜਾ ਕਿ ਪੰਜ ਬੇਅਦਬੀ ਦੇ ਕੇਸਾਂ ਦਾ ਦੋਸ਼ੀ ਹੈ। ਪੰਜ ਤਾਂ ਮੈਂ ਹੁਣ ਕੱਢ ਲਿਆ ਆ, ਪਤਾ ਨਹੀਂ ਹੋਰ ਕਿੰਨੇ ਕੁ ਕੇਸ ਇਸ ਵਿਅਕਤੀ ਦੇ ਖਿਲਾਫ ਹੋਣਗੇ। ਔਰ ਇਹਨੂੰ ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੇਂਦਰ ਦੇ ਇਸ਼ਾਰੇ ਤੇ ਬਣਾਇਆ ਵਾਅਦਾ ਮਾਫ ਗਵਾਹ। ਵਾਅਦਾ ਮਾਫ ਗਵਾਹ ਦਾ ਮਤਲਬ ਕਿ ਇਹਨੇ ਇਹ ਘਿਨਾਉਣਾ ਕੰਮ ਕੀਤਾ, ਇਹ ਬੇਅਦਬੀਆਂ ਕਰਨ 'ਚ ਸ਼ਾਮਲ ਸੀ, ਪਰ ਹੁਣ ਇਹਨੂੰ ਮਾਫੀ ਦਿੱਤੀ ਜਾ ਰਹੀ। ਮੁੱਖ ਮੰਤਰੀ ਸਾਹਿਬ, ਜਿਹੜਾ ਬੰਦੇ ਨੂੰ ਫਾਂਸੀ ਦੇ ਤਖਤੇ ਤੇ ਲਟਕਾਉਣਾ ਚਾਹੀਦਾ ਚੁਰਾਹੇ 'ਚ ਖੜਾ ਕਰਕੇ, ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਉਹਨੂੰ ਕਿਹੜੇ ਸਿਆਸੀ ਸਮਝੌਤੇ ਤਹਿਤ ਤੁਸੀਂ ਵਾਅਦਾ ਮਾਫ ਗਵਾਹ ਬਣਾ ਕੇ ਉਹਨੂੰ ਜਿਹੜੇ ਉਹਦੇ ਗੁਨਾਹ ਨੇ ਉਹਨਾਂ ਤੇ ਪਰਦਾ ਪਾ ਰਹੇ ਹੋ? ਔਰ ਅੱਜ ਦੂਜਾ ਸਵਾਲ ਵੱਡਾ ਇਹ ਉੱਠਦਾ ਕਿ ਇਹ ਕਿਸ ਮੌਕੇ ਤੇ ਆ ਕੇ ਕੀਤਾ ਜਾ ਰਿਹਾ? ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਤੇ ਸਮਰਪਿਤ ਹੈ, ਜਦੋਂ ਅਕਾਲ ਤਖਤ ਸਾਹਿਬ ਨੂੰ ਅਸੀਂ ਆਪਣਾ ਜਵਾਬ ਦਿੱਤਾ, ਤਾਂ ਕੀ ਹੁਣ ਜਿਹੜੇ ਐਸੇ ਬੰਦੇ ਨੇ ਪ੍ਰਦੀਪ ਕਲੇਰ ਵਰਗੇ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਕਿ ਇਹਨਾਂ ਦੇ ਰਾਹੀਂ ਇਹ ਜਿਹੜੀ ਕੇਂਦਰ ਸਰਕਾਰਾਂ ਨੇ, ਏਜੰਸੀਆਂ ਨੇ, ਸੂਬਾ ਸਰਕਾਰ ਹੈ, ਭਗਵੰਤ ਮਾਨ ਸਾਹਿਬ ਹੈ, ਕੀ ਇਹ ਹੁਣ ਅਕਾਲ ਤਖਤ ਸਾਹਿਬ ਵਰਗੀਆਂ ਸੰਸਥਾਵਾਂ ਦੇ ਉੱਤੇ ਉਂਗਲੀ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ?
ਔਰ ਇਹ ਬਹੁਤ ਡੀਪ ਕਨਸਪੀਰੇਸੀ ਹੈ, ਕਿਉਂਕਿ ਉਹੀ ਪਰਦੀਪ ਕਲੇਰ ਹੈ ਜਿਹਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਥੋੜੀ ਦੇਰ ਪਹਿਲਾਂ ਕਿਹਾ ਸੀ ਕਿ ਅਸੀਂ ਫੜ ਲਿਆ, ਫਿਰ ਕਹਿੰਦੇ ਸੀ ਏਅਰਪੋਰਟ ਤੇ ਪੰਜਾਬ ਪੁਲਿਸ ਦੀ ਟੀਮ ਚਲੀ ਗਈ, ਡਿਟੇਨ ਹੋਇਆ, ਫਿਰ ਜਾ ਕੇ ਕਹਿੰਦੇ ਉਹ ਤਾਂ ਬੰਦਾ ਹੀ ਕੋਈ ਹੋਰ ਹੈ। ਤੇ ਉਸ ਤੋਂ ਬਾਅਦ ਇਹਨੂੰ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਅਯੋਧਿਆ ਤੋਂ ਫੜਿਆ। ਅਯੋਧਿਆ ਦੇ ਵਿੱਚ ਇਹਦਾ ਘਰ, ਬੀਜੇਪੀ ਲੀਡਰਾਂ ਨਾਲ ਇਹਦੀ ਉੱਠਣੀ ਬੈਠਣੀ। ਕੀ ਇਸ ਸਮੇਂ ਦੇ ਦੌਰਾਨ ਕੋਈ ਵੱਡੀ ਸਾਜ਼ਿਸ਼ ਰਚੀ ਗਈ? ਕਿਉਂਕਿ ਇਹਦੀਆਂ ਤਾਂ ਅਨੇਕਾਂ ਹੀ ਫੋਟੋਆਂ ਨੇ। ਆ ਮੈਂ ਦਿਖਾ ਦਿੰਦਾ, ਤੁਸੀਂ ਦੇਖੋ ਕਿ ਬੀਜੇਪੀ ਦੀ ਪੁਸ਼ਤ ਪਨਾਹੀ ਦੇ ਵਿੱਚ ਅਯੋਧਿਆ ਦੇ ਵਿੱਚ ਰਹਿ ਰਿਹਾ। ਤਾਂ ਕੀ ਇੱਕ ਸਾਜ਼ਿਸ਼ ਘੜੀ ਗਈ ਕਿ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਨੂੰ ਢਾਹ ਲਾਈ ਜਾਵੇ, ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਈ ਜਾਵੇ, ਤੇ ਇਹ ਪਰਦੀਪ ਕਲੇਰ ਜਿਹੜਾ ਕਿ ਗੁਰੂ ਸਾਹਿਬ ਦਾ ਦੋਖੀ ਹੈ, ਇਹਨੂੰ ਮਾਫੀ ਦੇ ਕੇ ਸਿਆਸੀ ਮੰਤਵ ਸਾਧੇ ਜਾ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ। ਮੈਂ ਦੇਖ ਰਿਹਾ ਸੀ ਕਿ ਇਹਦੀਆਂ ਨਿੱਜੀ ਚੈਨਲ ਤੇ ਇੱਕ ਇੰਟਰਵਿਊ ਕਰਾਈ ਗਈ ਹੈ। ਉਸ ਇੰਟਰਵਿਊ ਦੇ ਵਿੱਚ ਇੰਟਰਵਿਊ ਕਰਨ ਵਾਲੇ ਨੇ ਸਿਰਫ ਇੱਕ ਪੱਖ ਤੇ ਜ਼ੋਰ ਦਿੱਤਾ ਕਿ ਤੂੰ ਕਿਹਨੂੰ ਮਿਲਿਆ। ਔਰ ਬਹੁਤ ਮਾਯੂਸੀ ਦੀ ਗੱਲ ਹੈ, ਬਹੁਤ ਮੰਦਭਾਗੀ ਗੱਲ ਹੈ ਕਿ ਇਹਨੂੰ ਇੱਕ ਵਾਰ ਨਹੀਂ ਪੁੱਛਿਆ ਗਿਆ ਕਿ ਤੂੰ ਜਿਹੜੇ ਇਹ ਬੇਅਦਬੀ ਦੇ ਤੂੰ ਕੀਤੀਆਂ ਨੇ, ਇਹਨਾਂ ਨੂੰ ਤੂੰ ਕਿਸ ਤਰੀਕੇ ਅੰਜਾਮ ਦਿੱਤਾ, ਤੇਰੇ ਨਾਲ ਹੋਰ ਕੌਣ-ਕੌਣ ਲੋਕ ਸ਼ਾਮਲ ਸੀ, ਤੁਸੀਂ ਕਿੱਥੋਂ ਤੇ ਕਿਵੇਂ ਇਹ ਸਾਰਾ ਕੁਝ ਕੀਤਾ। ਇਹਦੇ ਬਾਰੇ ਇਹਨੂੰ ਕੋਈ ਸਵਾਲ ਨਹੀਂ, ਸਿਰਫ ਇਹਨੂੰ ਸਵਾਲ ਕੀਤੇ ਗਏ ਤੂੰ ਕਿਹੜੇ-ਕਿਹੜੇ ਸਿਆਸੀ ਬੰਦਿਆਂ ਨੂੰ ਮਿਲਦਾ ਸੀ। ਸੋ ਇਹ ਇੱਕ ਸਾਜ਼ਿਸ਼ਾਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਦਾ ਗੁਰੂ ਸਾਹਿਬ ਦੇ ਵਿੱਚ ਪੂਰਨ ਵਿਸ਼ਵਾਸ ਹੈ। ਔਰ ਐਸੇ ਜਿਹੜੇ ਡੇਰਾ ਸਰਸਾ ਦਾ ਸੱਜਾ ਹੱਥ ਬੰਦੇ, ਇਹ ਗੰਦੇ ਬੰਦੇ, ਇਹਨਾਂ ਦੇ ਖਿਲਾਫ ਅਸੀਂ ਲਗਾਤਾਰ ਲੜਾਈ ਲੜਦੇ ਆ ਰਹੇ ਹਾਂ। ਜਦੋਂ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਤੇ ਖੁਦ ਮੈਂ ਮੋਹਾਲੀ ਦੀ ਕੋਰਟ 'ਚ ਇੱਕ ਸਾਲ ਇਹ ਗੰਦੇ ਬੰਦੇ ਜਿਹੜੇ ਸਾਡੇ ਗੁਰੂ ਸਾਹਿਬ ਦੇ ਦੋਖੀ ਨੇ, ਇਹਨਾਂ ਦੇ ਖਿਲਾਫ ਲੜਾਈਆਂ ਲੜੀਆਂ ਤੇ ਅੱਜ ਤੱਕ ਲੜ ਰਹੇ ਹਾਂ। ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਕੇਸ ਪੰਜਾਬ ਤੋਂ ਬਾਹਰ ਟਰਾਂਸਫਰ ਹੋਏ, ਚੰਡੀਗੜ੍ਹ ਆਏ, ਉੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲਗਾਤਾਰ ਜਾਰੀ ਹੈ। ਤੇ ਹੁਣ ਭਗਵੰਤ ਮਾਨ ਦੀ ਸਹਿਮਤੀ ਦੇ ਨਾਲ ਹਾਈ ਕੋਰਟ ਨੇ ਸਟੇ ਦਿੱਤੀ, ਪਰ ਫਿਰ ਵੀ ਸਾਡੀ ਲੜਾਈ ਜਾਰੀ ਹੈ ਔਰ ਇਹ ਲੋਕਾਂ ਨੂੰ ਫਾਂਸੀ ਦੇ ਤਖਤੇ ਤੇ ਪਹੁੰਚਾ ਕੇ ਹਟਾਂਗੇ। ਪਰ ਸਵਾਲ ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੋਂ ਹੈ ਕਿ ਜਿਹੜੇ ਪਰਦੀਪ ਕਲੇਰ ਵਰਗੇ ਦੋਖੀਆਂ ਤੋਂ ਇਹ ਪੁੱਛਿਆ ਜਾਣਾ ਚਾਹੀਦਾ ਸੀ ਕਿ ਭਾਈ ਗੁਰੂ ਸਾਹਿਬ ਦੀ ਬੇਅਦਬੀ ਕਿਉਂ ਕੀਤੀ, ਕਿਵੇਂ ਕੀਤੀ, ਹੋਰ ਕੌਣ ਤੇਰੇ ਨਾਲ ਸੀ, ਇਹਨਾਂ ਨੂੰ ਤਾਂ ਫਾਂਸੀ ਦੇ ਤਖਤੇ ਤੇ ਚੜਾਉਣਾ ਚਾਹੀਦਾ ਹੈ। ਉਹਨਾਂ ਨੂੰ ਮਾਫੀਆਂ ਦੇ ਕੇ ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਰਚੀਆਂ ਜਾਣ, ਕੂੜ ਪ੍ਰਚਾਰ ਕੀਤਾ ਜਾਵੇ। ਔਰ ਜੋ ਇਸ ਇੰਟਰਵਿਊ ਦੇ ਵਿੱਚ ਇਸ ਪਰਦੀਪ ਕਲੇਰ ਨੇ ਗੱਲਾਂ ਕਹੀਆਂ ਨੇ, ਉਹ ਤੱਥਾਂ ਤੋਂ ਬਿਲਕੁਲ ਪਰੇ ਨੇ ਤੇ ਸਰਾਸਰ ਝੂਠ ਨੇ, ਇੱਕ ਵੀ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈ।
Subscribe to One India channel and never miss an update.